ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਜਦੋਂ ਦੁਪਹਿਰੇ ਮੀਡੀਆ ਦੇ ਨਾਲ ਸੰਬੋਧਨ ਹੋਏ, ਜਿਵੇਂ ਆਪਾਂ ਚਰਚਾ ਵੀ ਕੀਤੀ ਸੀਗੀ, ਤੇ ਉਹਨਾਂ ਨੇ ਕਿਹਾ ਵੀ ਸੁਖਬੀਰ ਧੜਾ ਸਾਡੀਆਂ ਗੱਲਾਂ ਮੰਨਦਾ ਹੀ ਨਹੀਂ ਪਿਆ, ਇਨ ਬਿਨ ਲਾਗੂ ਨਹੀਂ ਕੀਤੀਆਂ। ਤੇ ਉਸ ਤੋਂ ਬਾਅਦ ਹੁਣ ਖਬਰਾਂ ਇਹ ਨੇ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਨੇ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਮੁਲਾਕਾਤ ਕਰਨਗੇ। ਉੱਥੇ ਬੈਠ ਕੇ ਕੀ ਵਿਉਂਤਬੰਦੀ ਹੁੰਦੀ ਹੈ, ਔਰ ਖਬਰ ਇਹ ਹੈ ਵੀ ਇਹ ਜਿਹੜੀ ਮੁਲਾਕਾਤ ਹੈ ਦੋਹਾਂ ਸਿੰਘ ਸਾਹਿਬਾਨਾਂ ਦੀ, ਜਥੇਦਾਰ ਸਾਹਿਬਾਨਾਂ ਦੀ, ਇਹ ਮਾਘੀ ਕਾਨਫਰੰਸ ਤੋਂ ਪਹਿਲਾਂ ਹੋਣੀ ਹੈ। ਕੀ ਉਹਦੇ ਵਿੱਚ ਮਾਘੀ ਤੇ ਹੋਣ ਵਾਲੀ ਸਿਆਸਤ ਦੇ ਉੱਤੇ ਚਰਚਾ ਹੋਏਗੀ? ਤੇ ਨਾਲ ਹੀ ਆਪਾਂ ਗੱਲ ਕਰਾਂਗੇ ਸਿਮਰਨਜੀਤ ਸਿੰਘ ਮਾਨ ਦੀ ਤੇ ਤਰਸੇਮ ਸਿੰਘ। ਤਰਸੇਮ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਨੇ, ਉਹਨਾਂ ਨੇ ਵੀ ਐਲਾਨ ਕੀਤਾ ਵੀ ਅਸੀਂ ਮਾਘੀ ਵਾਲੇ ਦਿਨ ਜਿਹੜਾ ਉਹ ਨਵੀਂ ਪਾਰਟੀ ਦਾ ਆਗਾਜ਼ ਕਰਨਾ, ਸਿਆਸੀ ਪਾਰਟੀ ਜਿਹੜੀ ਹੈ ਉਹ ਪੰਥ ਨੂੰ ਸਮਰਪਿਤ ਕਰ ਦੇਣੀ ਆ। ਤੇ ਸਿਮਰਨਜੀਤ ਸਿੰਘ ਮਾਨ ਇਹ ਗੱਲ ਆਖਦੇ ਆ ਬਈ ਅਸੀਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਸਮਰਥਨ ਤਾਂ ਕਰਾਂਗੇ ਬਈ ਜੇ ਉਹ ਖਾਲਿਸਤਾਨ ਦੀ ਗੱਲ ਕਰਨਗੇ। ਆ ਪਿਛਲੇ 6 ਮਹੀਨਿਆਂ ਦੇ ਵਿੱਚ, 7 ਮਹੀਨਿਆਂ ਦੇ ਵਿੱਚ ਦੋਹਾਂ ਦੇ ਵਿਚਾਰਧਾਰਾ 'ਚ ਇੰਨਾ ਜਿਹੜਾ ਵਖਰੇਵਾਂ ਕਿੱਦਾਂ ਆ ਗਿਆ? ਇਹ ਦੋ ਮੁੱਖ ਤੌਰ ਦੇ ਉੱਤੇ ਜਿਹੜੇ ਮੇਰੇ ਸਵਾਲ ਹੈ, ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਇਹਨਾਂ ਦੋਵਾਂ ਦੇ ਉੱਤੇ ਤੁਸੀਂ ਦੱਸੋ ਵੀ ਪਹਿਲਾਂ ਤਾਂ ਜਥੇਦਾਰ ਸਾਹਿਬਾਨ ਦੀ ਹੋਣ ਵਾਲੀ ਮੁਲਾਕਾਤ ਮਾਘੀ ਕਾਨਫਰੰਸ ਤੋਂ ਪਹਿਲਾਂ, ਤੇ ਫਿਰ ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਸਿੰਘ ਦੀ ਸਿਆਸੀ ਪਾਰਟੀ।
ਦੇਖੋ, ਸ਼ੁਰੂਆਤ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ, ਕੱਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਕਿ ਹੁਕਮਨਾਮਾ ਹੈ ਜਿਹੜਾ ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ। ਔਰ ਜਿਸ ਤਰ੍ਹਾਂ ਦਾ ਰੁਖ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਦਿਖਾਇਆ, ਮੈਨੂੰ ਇਹ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਵੀ ਸਬਰ ਦਾ ਪਿਆਲਾ ਭਰ ਚੁੱਕਿਆ। ਉਂਝ ਤਾਂ ਜਿਹੜੇ ਸਾਰੇ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਜਿਸ ਤਰ੍ਹਾਂ ਦਾ ਪ੍ਰਭਾਵ ਉਹਨਾਂ ਦੇ ਫੈਸਲੇ ਦੇ ਵਿੱਚ ਆਇਆ ਤੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਤੇ ਮਾਣ ਮਹਿਸੂਸ ਕਰ ਰਹੇ ਸੀ ਕਿ ਅੱਜ ਵੀ ਪੰਜਾਬ ਦੀ ਪੋਲੀਟੀਕਲ ਜਮਾਤ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਉਸ ਦਿਨ ਲੱਗ ਰਿਹਾ ਸੀ, ਦੁਪਹਿਰ 3-4 ਵਜੇ ਤੱਕ ਇਹ ਲੱਗਣ ਲੱਗ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਖੜਾ ਹੋਏਗਾ, ਕਿਉਂਕਿ ਜਿਸ ਤਰ੍ਹਾਂ ਦੀ ਪਕੜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਪੋਲੀਟੀਕਲ ਪਾਰਟੀ ਤੇ ਦਿਖਾਈ ਔਰ ਉਹਨਾਂ ਨੂੰ ਸਜ਼ਾ ਲਾਈ, ਔਰ ਪੋਲੀਟੀਕਲ ਲੀਡਰਸ਼ਿਪ ਨੇ ਵੀ ਜਿਸ ਤਨ ਮਨ ਨਾਲ ਸਜ਼ਾ ਕਬੂਲੀ ਤੇ ਸਵੀਕਾਰ ਕੀਤੀ, ਭਾਵੇਂ ਕੱਲ ਸੁਖਬੀਰ ਬਾਦਲ ਨੇ ਜਿਹੜੇ ਹਰਿਆਣੇ ਦੇ ਵਿੱਚ ਬਿਆਨਬਾਜ਼ੀ ਕੀਤੀ ਹੈ, ਇੱਕ ਬੋਲ ਰਹੇ ਸੀ ਉਹ ਖੁੱਲੇ ਮੰਚ ਤੋਂ, ਭਾਵੇਂ ਜਿਸ ਤਰ੍ਹਾਂ ਦੇ ਬਿਆਨ ਕੱਲ ਸੁਖਬੀਰ ਸਿੰਘ ਬਾਦਲ ਨੇ ਦਿੱਤੇ ਨੇ ਪੰਜਾਬ ਦੇ ਮਾਲਵਾ ਦੇ ਵਿੱਚ, ਮੁਕਤਸਰ ਸਾਹਿਬ ਦੇ ਵਿੱਚ ਸੀ ਉਹ, ਉਹ ਬਿਆਨ ਜਿਸ ਤਰ੍ਹਾਂ ਦੇ ਸੁਖਬੀਰ ਬਾਦਲ ਨੇ ਦਿੱਤੇ ਨੇ, ਉਸ ਤੋਂ ਬਾਅਦ ਸੁਖਬੀਰ ਬਾਦਲ ਦੀ ਸਰਗਰਮੀ ਤਾਂ ਨਜ਼ਰ ਆਈ ਹੈ ਸਜ਼ਾ ਭੁਗਤਣ ਤੋਂ ਬਾਅਦ ਇੱਕੋ ਦਮ ਤੇਜ਼ ਤਰਾਰ ਲੀਡਰ ਦੇ ਤੌਰ ਤੇ, ਪਰ ਜਿਸ ਤਰ੍ਹਾਂ ਦਾ ਉਹਨਾਂ ਦਾ ਕਬੂਲਨਾਮਾ ਆਇਆ ਸਜ਼ਾ ਨੂੰ ਲੈ ਕੇ ਕਿ ਸਾਡੇ ਤੇ ਵਿਰੋਧੀਆਂ ਨੇ ਤਮਾਮ ਇਲਜ਼ਾਮ ਲਾਏ ਤੇ ਮੈਂ ਆਪਣੀ ਝੋਲੀ ਸਾਰੇ ਪਾਏ, ਕਬੂਲ ਕੀਤੇ ਤਾਂ ਕਿ ਇਹ ਮਾਮਲਾ ਨਿਬੜ ਜੇ, ਉਹਦੇ ਤੋਂ ਇੱਕ ਨਵੀਂ ਤਰ੍ਹਾਂ ਦੀ ਡਿਬੇਟ ਵੀ ਪੰਜਾਬ ਦੇ ਵਿੱਚ ਸ਼ੁਰੂ ਹੋਈ ਹੈ। ਪਰ ਜਿਹੜੀ ਜਥੇਦਾਰ ਸਾਹਿਬਾਂ ਦੀ ਗੱਲ ਹੈ, ਗਿਆਨੀ ਰਘਬੀਰ ਸਿੰਘ ਉਹਨਾਂ ਦੇ ਸਬਰ ਦਾ ਪਿਆਲਾ ਮੈਨੂੰ ਲੱਗਦਾ ਭਰ ਗਿਆ। ਉਹ ਕਿਉਂ? ਕਿਉਂਕਿ ਪਹਿਲਾਂ ਗੱਲਾਂ ਚੱਲੀਆਂ ਕਿ ਅਸੀਂ 20 ਦਿਨ ਦਾ ਸਮਾਂ ਲੈ ਲਿਆ, ਫਿਰ ਗੱਲ ਚੱਲੀ ਵੀ ਅਸੀਂ ਸ਼ਹੀਦੀ ਦਿਨਾਂ ਤੋਂ ਬਾਅਦ, ਤੇ ਹੁਣ ਗੱਲ ਇੱਥੋਂ ਤੱਕ ਚੱਲ ਰਹੀ ਹੈ ਕਿ ਅਕਾਲੀ ਦਲ ਨੇ ਮਾਘੀ ਦੀ ਕਾਨਫਰੰਸ ਰੱਖ ਲਈ ਤੇ ਵਰਕਿੰਗ ਕਮੇਟੀ ਦੀ ਬੈਠਕ ਹਜੇ ਤੱਕ ਨਹੀਂ ਹੈ। ਅੱਜ ਕੱਲ੍ਹ ਚ ਕਰ ਲੈਣ ਅਕਾਲੀ ਦਲ ਦੇ ਲੀਡਰ ਤੇ ਗੱਲ ਵੱਖਰੀ ਹੈ। ਕੱਲ੍ਹ ਮੈਂ ਸੁਣ ਰਿਹਾ ਸੀ ਉਹਨਾਂ ਦੇ ਬੜੇ ਬੁਲਾਰੇ ਨੇ, ਬੜੇ ਸਿਆਣੇ ਨੇ ਉਹ, ਅਰਸ਼ਦੀਪ ਸਿੰਘ ਕਲੇਰ, ਉਹ ਕਹਿੰਦੇ ਵੀ ਮੈਨੂੰ ਲੱਗਦਾ ਕਿ ਅਗਲੇ 1-2 ਦਿਨਾਂ ਦੇ ਵਿੱਚ ਵਿੱਚ ਡੇਟ ਵਰਕਿੰਗ ਕਮੇਟੀ ਦੀ meeting ਦੀ ਐਲਾਨੀ ਜਾ ਸਕਦੀ ਹੈ, ਨਹੀਂ ਤਾਂ ਮਾਘੀ ਮੇਲੇ ਤੋਂ ਬਾਅਦ ਤਾਂ ਇਹ ਬੈਠਕ ਹੋ ਹੀ ਜਾਣੀ ਹੈ। ਪਰ ਇੰਨਾ ਸਮਾਂ ਕਿਉਂ? ਇਸੇ ਕਰਕੇ ਗਿਆਨੀ ਰਘਬੀਰ ਸਿੰਘ ਵੀ ਇਸ ਵਕਤ ਕਿਤੇ ਨਾ ਕਿਤੇ ਆਰ ਪਾਰ ਵਾਲੇ ਪਾਸੇ ਨਜ਼ਰ ਆ ਰਹੇ ਨੇ। ਹੁਣ ਦੇਖੋ, ਉਹਨਾਂ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਮੁਲਾਕਾਤ ਰੱਖ ਲਈ ਜਥੇਦਾਰ ਸਾਹਿਬ ਨੇ, ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਮੁਲਾਕਾਤ ਦਾ ਮਤਲਬ ਇਹ ਮੰਨਿਆ ਜਾ ਰਿਹਾ ਹੈ ਕਿਤੇ ਨਾ ਕਿਤੇ ਗਿਆਨੀ ਰਘਬੀਰ ਸਿੰਘ ਇਹ ਦਿਖਾਉਣਾ ਚਾਹੁੰਦੇ ਨੇ ਕਿ ਜਿਹੜੀ ਇਨਕੁਆਇਰੀ ਆਰਡਰ ਕੀਤੀ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ ਦੇ ਵਿੱਚ, ਮੈਂ ਉਹਦੇ ਤੋਂ ਅਸਹਿਮਤ ਹਾਂ। ਉਹਨਾਂ ਨੇ ਕੱਲ੍ਹ ਕਿਹਾ ਵੀ ਹੈ ਕਿ ਜਦੋਂ ਪੰਜ ਪਿਆਰਿਆਂ ਦੇ ਸਾਹਮਣੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇਤਾ ਤੇ ਮੇਰੇ ਮੁਤਾਬਕ ਹੁਣ ਉਹਦੇ ਤੇ ਜਾਂਚ ਦੀ ਵੀ ਲੋੜ ਨਹੀਂ ਸੀ।
ਉਹ ਲਗਭਗ ਉਹਨਾਂ ਨੇ ਖਤਮ ਕਰਤੀ, ਖਾਰਜ ਕਰ ਦਿੱਤੀ ਉਹ ਸਾਰਾ।
ਜੀ, ਉਹਨਾਂ ਨੇ ਇੱਕ ਤਰੀਕੇ ਨਾਲ ਉਹ ਗੱਲ ਖਾਰਜ ਕਰਤੀ ਔਰ ਉਹਨਾਂ ਨੇ ਬਹੁਤ ਵੱਡਾ ਇੱਕ ਸਵਾਲ ਬੋਲਿਆ ਵੀ ਹੈ। ਉਹ ਕਹਿੰਦੇ ਕਿ ਜਥੇਦਾਰ ਦੇ ਖਿਲਾਫ ਜਿਹੜੀ ਕੋਈ ਵੀ ਜਾਂਚ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਉਣੀ ਚਾਹੀਦੀ ਹੈ, ਉਹਨਾਂ ਨੂੰ ਕਰਨੀ ਚਾਹੀਦੀ ਹੈ। ਹੁਣ ਇਹ ਇੱਕ ਨਵੀਂ ਤਰ੍ਹਾਂ ਦਾ ਜਿਹੜਾ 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 ਪੰਜਾਬ ਦੇ ਵਿੱਚ ਮਾਹੌਲ ਬਣ ਰਿਹਾ ਜਾਂ ਵਿਚਾਰ ਬਣ ਰਿਹਾ ਵੀ ਕੀ ਸੱਚਮੁੱਚ ਸ਼੍ਰੋਮਣੀ ਅਕਾਲੀ ਦਲ ਹਾਲੇ ਵੀ ਜਥੇਦਾਰ ਸਾਹਿਬਾਨਾਂ ਦੇ, ਸਿੰਘ ਸਾਹਿਬਾਨਾਂ ਦੇ ਹੁਕਮ ਨਹੀਂ ਮੰਨ ਰਿਹਾ? ਇਹ ਜਿਹੜਾ ਵਿਚਾਰ ਬਣ ਰਿਹਾ ਨਾ, ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਬਿਆਨ ਤੋਂ ਬਾਅਦ ਇਹ ਵਿਚਾਰ ਹੋਰ ਪ੍ਰਬਲ ਹੋਇਆ ਲੋਕਾਂ ਦੇ ਵਿੱਚ। ਪਰ ਮੈਨੂੰ ਲੱਗਦਾ ਕਿ ਅਕਾਲੀ ਦਲ ਚਿੰਤਤ ਹੈ, ਅੰਦਰ ਖਾਤੇ ਅਕਾਲੀ ਦਲ ਦੇ ਵਿੱਚ ਇਸ ਵਕਤ ਬਹੁਤ ਵੱਡਾ ਘੜਮੱਸ ਮਚਿਆ ਪਿਆ ਹੈ। ਅਕਾਲੀ ਦਲ ਦੀ ਲੀਡਰਸ਼ਿਪ ਕਈ ਧਿਰਾਂ ਦੇ ਵਿੱਚ ਅਣ ਐਲਾਨੇ ਤੌਰ ਤੇ ਸੋਚ ਰਹੀ ਹੈ। ਬਹੁਤ ਸਾਰੇ ਲੀਡਰ ਨੇ ਜਿਹੜੇ ਕਹਿੰਦੇ ਜੀ ਲੋਕਾਂ 'ਚ ਸੁਨੇਹਾ ਜਾ ਰਿਹਾ ਵੀ ਅਸੀਂ ਅਕਾਲ ਤਖਤ ਸਾਹਿਬ ਨਾਲ ਮੱਥਾ ਲੈ ਰਹੇ ਹਾਂ, ਅਜਿਹਾ ਨਹੀਂ ਹੋਣਾ ਚਾਹੀਦਾ, ਸਾਨੂੰ ਵਰਕਿੰਗ ਕਮੇਟੀ ਬੁਲਾ ਕੇ ਅਸਤੀਫੇ ਮਨਜ਼ੂਰ ਕਰ ਲੈਣੇ ਚਾਹੀਦੇ ਨੇ। ਇੱਕ ਧਿਰ ਹੈ ਜਿਹੜੀ ਉਹ ਇਸ ਗੱਲ ਨੂੰ ਲੈ ਕੇ ਆਧਾਰ ਬਣਾ ਰਹੀ ਹੈ ਕਿ ਜੇ ਅਸੀਂ ਸਾਰੇ ਹੁਕਮ ਮੰਨੇ ਤੇ ਸਾਨੂੰ ਚੋਣ ਕਮਿਸ਼ਨ ਤੋਂ ਦਿੱਕਤ ਆ ਸਕਦੀ ਹੈ, ਪਾਰਟੀ ਦਾ ਜਿਹੜਾ ਸੰਵਿਧਾਨਿਕ ਦਾਇਰਾ ਹੈ ਉਹਦੇ ਤੇ ਫਰਕ ਪੈ ਸਕਦਾ ਹੈ। ਹੁਣ ਹਾਲਾਂਕਿ ਕੱਲ ਮੈਂ ਸੁਣ ਰਿਹਾ ਸੀ ਅਰਸ਼ਦੀਪ ਕਲੇਰ ਉਹਨਾਂ ਨੂੰ, ਉਹ ਕਹਿੰਦੇ ਅਸੀਂ ਜਥੇਦਾਰ ਸਾਹਿਬ ਨੂੰ, ਜਿਹੜੇ ਸਿੰਘ ਸਾਹਿਬ ਨੇ, ਉਹਨਾਂ ਨੂੰ ਇਹ ਸਾਰਾ ਕੁਝ ਅਸੀਂ ਦੱਸ ਚੁੱਕੇ ਹਾਂ ਕਿ ਕਿਸ ਤਰ੍ਹਾਂ ਦੀਆਂ ਲੀਗਲ ਉਣਤਾਈਆਂ ਨੇ, ਸਾਨੂੰ ਕਿਸ ਤਰ੍ਹਾਂ ਦੇ ਦਿੱਕਤ ਆ ਸਕਦੇ ਨੇ 7 ਮੈਂਬਰੀ ਕਮੇਟੀ ਤੇ ਸਿੱਧੇ ਤੌਰ ਤੇ। ਪਰ ਜਦੋਂ ਕੱਲ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਹਿ ਹੀ ਦਿੱਤਾ ਕਿ ਹੁਕਮ ਮੰਨਣੇ ਚਾਹੀਦੇ ਨੇ ਸਾਰੇ, ਇਹਦਾ ਮਤਲਬ ਹੈ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਉਹ ਜਿਹੜੀ ਅਕਾਲੀ ਦਲ ਵੱਲੋਂ ਗੱਲ ਵੀ ਕੋਈ ਰੱਖੀ ਗਈ ਆ ਉਹਨਾਂ ਦੇ ਸਾਹਮਣੇ, ਹਾਲਾਂਕਿ ਜਿਹੜੀਆਂ ਦਿੱਕਤਾਂ ਆਉਣਗੀਆਂ ਕਾਨੂੰਨੀ ਤੌਰ ਤੇ, ਅਗਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਲਿਖਤੀ ਤੌਰ ਤੇ ਸੌਂਪਿਆ ਗਿਆ, ਉਹ ਗੱਲ ਪੰਜਾਬ ਦੀ ਜਨਤਾ ਨੂੰ ਵੀ ਦੱਸੀ ਜਾ ਸਕਦੀ ਸੀ, ਅਕਾਲੀ ਦਲ ਮੀਡੀਆ 'ਚ ਜਾਰੀ ਕਰ ਸਕਦਾ ਸੀ ਵੀ ਇਹ ਦਿੱਕਤ ਹੈ ਜੀ, ਅਸੀਂ ਤਾਂ ਦੇਖੋ ਸਿੰਘ ਸਾਹਿਬ ਨੂੰ ਵੀ ਦਿਆਏ।
ਜੀ।
ਇਹਦਾ ਮਤਲਬ ਹੈ ਕਿ ਸਿੰਘ ਸਾਹਿਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਜਿਹੜਾ ਉਹਨਾਂ ਨੇ ਕੱਲ ਬਿਆਨ ਦਿੱਤਾ।
ਬਿਲਕੁਲ।
ਸੋ ਹੁਣ ਗੱਲ ਆ ਕੇ ਖੜ ਗਈ ਸੰਦੀਪ ਜੀ ਕਿ ਜੇ ਅਕਾਲੀ ਦਲ ਨਹੀਂ ਕਰਦਾ ਵਰਕਿੰਗ ਕਮੇਟੀ ਦੀ ਬੈਠਕ ਇੱਕ ਅੱਧੇ ਦਿਨ ਦੇ ਵਿੱਚ ਤੇ ਮਾਘੀ ਕਾਨਫਰੰਸ ਚਲਿਆ ਜਾਂਦਾ ਹੈ, ਤੇ ਮੈਨੂੰ ਲੱਗਦਾ ਫਿਰ ਜਿਹੜੀ ਮਾਘੀ ਦੀ ਸਿਆਸੀ ਕਾਨਫਰੰਸ ਹੈ ਉਹਦੇ ਉੱਪਰ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਜਨਤਾ ਉਸ ਸਿਆਸੀ ਕਾਨਫਰੰਸ ਨੂੰ ਕਿਵੇਂ ਵੇਖੇਗੀ। ਔਰ ਗਿਆਨੀ ਹਰਪ੍ਰੀਤ ਸਿੰਘ ਨਾਲ ਜਿਹੜੀ ਮੁਲਾਕਾਤ ਹੈ ਗਿਆਨੀ ਰਘਬੀਰ ਸਿੰਘ ਦੀ, ਉਹਦੇ ਨਾਲ ਜੀ।
ਇਹ ਬੜੇ ਅਹਿਮ ਸਵਾਲ ਹੈ dalla ਸਾਹਿਬ ਕਿ ਦੋ ਜਥੇਦਾਰ ਸਾਹਿਬਾਨ, ਪਹਿਲਾਂ ਜਥੇਦਾਰ ਸਾਹਿਬਾਨ ਨੇ ਲਗਭਗ ਉਸ ਕਮੇਟੀ ਨੂੰ ਖਾਰਿਜ ਕਰ ਦਿੱਤਾ ਕਿ ਉਹਨਾਂ ਦੇ ਖਿਲਾਫ ਕੋਈ ਵੀ ਇਲਜ਼ਾਮ ਨਹੀਂ ਹੈ, ਕਿਉਂਕਿ ਉਹ ਇਹ ਗੱਲ ਕਹਿ ਚੁੱਕੇ ਆ ਵੀ ਮੇਰਾ ਉਸ ਵਿਵਾਦ ਨਾਲ ਕੋਈ ਵਾਸਤਾ ਨਹੀਂ ਹੈ। ਤੇ ਉਸ ਤੋਂ ਬਾਅਦ ਇਹ ਮੁਲਾਕਾਤ, ਔਰ ਇਹ ਮੁਲਾਕਾਤ ਹੋਣੀ ਵੀ ਮਾਘੀ ਕਾਨਫਰੰਸ ਤੋਂ ਪਹਿਲਾਂ ਵਾ, ਤੇ ਉੱਥੇ ਕੀ ਕੁਝ ਹੋ ਸਕਦਾ dalla ਸਾਹਿਬ?
ਦੇਖੋ, ਮੈਨੂੰ ਲੱਗਦਾ ਇਹ ਮੁਲਾਕਾਤ ਹੈ ਜਿਹੜੀ ਇਹ 8 ਤਰੀਕ ਦੀ ਵੀ ਹੋ ਸਕਦੀ ਹੈ, ਇਹਦੀ ਜਿਹੜੀ ਪੂਰੀ ਡੇਟ ਹੈ ਉਹ ਆ ਜਾਣੀ ਹੈ। ਇਸ ਮੁਲਾਕਾਤ ਦੇ ਵਿੱਚ ਇਸ ਮੁਲਾਕਾਤ ਦਾ ਜਿਹੜਾ ਸੁਨੇਹਾ ਜਾਣਾ, ਇੱਕ ਤਾਂ ਇਹ ਜਾਣਾ ਕਿ ਗਿਆਨੀ ਰਘਬੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਖੜੇ ਨੇ। ਇਹਦਾ ਮਤਲਬ ਹੈ, ਹਾਂ, ਇਹਦਾ ਮਤਲਬ ਹੈ ਜਿਹੜੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕੱਲ ਗੱਲ ਕਹੀ ਕਿ ਜਦੋਂ ਉਹਨਾਂ ਨੇ ਪੰਜ ਪਿਆਰਿਆਂ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਦੇਤਾ ਕਿਸੇ ਜਾਂਚ ਦੀ ਲੋੜ ਨਹੀਂ, ਇਹਦਾ ਮਤਲਬ ਹੈ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਉਹਨਾਂ ਇਲਜ਼ਾਮਾਂ ਤੋਂ ਬਰੀ ਕਰ ਚੁੱਕੇ ਨੇ ਜਿਹੜੇ ਐਸਜੀਪੀਸੀ ਨੇ ਕਿਹਾ ਕਿ ਲੱਗੇ ਨੇ।
ਉਹ ਪਹਿਲੇ ਦਿਨ ਤੋਂ ਖੜੇ ਆ dalla ਸਾਹਿਬ। ਬਿਲਕੁਲ। ਬਿਲਕੁਲ ਜੀ।
ਗਿਆਨੀ ਰਘਬੀਰ ਸਿੰਘ ਉਹਨਾਂ ਕੋਲੇ ਕੋਈ ਇਲਜ਼ਾਮ ਨਹੀਂ ਆਇਆ ਗਿਆਨੀ ਹਰਪ੍ਰੀਤ ਸਿੰਘ ਦਾ। ਇਸ ਕਰਕੇ ਪਹਿਲਾਂ ਵੀ ਜਦੋਂ ਹਰਪ੍ਰੀਤ ਸਿੰਘ ਉਹਨਾਂ ਨੇ ਅਸਤੀਫਾ ਦਿੱਤਾ ਤੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਪਸ਼ਟ ਸਟੈਂਡ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਜਦੋਂ ਬਾਕੀ ਸਿੰਘ ਸਹਿਬਾਨਾਂ ਦੇ ਨਾਲ ਖੜ ਜਾਣ ਔਰ ਪੰਜ ਸਿੰਘ ਸਹਿਬਾਨਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਦੇ ਵਿੱਚ ਏਕਤਾ ਦੀ ਝਲਕ ਆਵੇ, ਜਦੋਂ ਇਹ ਲੱਗੇ ਕਿ ਕਿਸੇ ਵੀ ਤਖਤ ਦੇ ਜਥੇਦਾਰ ਦਾ ਵਿਚਾਰ ਵੱਖਰਾ ਨਹੀਂ ਹੈ, ਸਾਰੇ ਸਮੂਹਿਕ ਤੌਰ ਤੇ ਸਲਾਹ ਮਸ਼ਵਰੇ ਨਾਲ ਇਕੱਠੇ ਹੋ ਕੇ ਫੈਸਲੇ ਕਰਦੇ ਨੇ, ਉਹਦੇ ਨਾਲ ਪੰਜੇ ਤਖਤਾਂ ਦੀ ਮਹਾਨਤਾ ਹੋਰ ਚੰਗੀ ਤਰ੍ਹਾਂ ਨਾਲ ਸਾਬਤ ਹੁੰਦੀ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਿਲਣਾ ਗਿਆਨੀ ਰਘਬੀਰ ਸਿੰਘ ਦਾ, ਇਹਦੇ ਨਾਲ ਜਿਹੜੇ ਜਥੇਦਾਰ ਨੇ ਉਹਨਾਂ ਦੀ ਏਕਤਾ ਦਾ ਪ੍ਰਗਟਾਵਾ ਵੀ ਹੁੰਦਾ ਹੈ। ਇਹਦੇ ਨਾਲ ਕੌਮ ਨੂੰ ਇਹ ਸੁਨੇਹਾ ਵੀ ਜਾਂਦਾ ਹੈ ਕਿ ਹੁਣ ਜਿਹੜੇ ਜਥੇਦਾਰ ਸਾਹਿਬਾਨ ਨੇ ਹੁਣ ਕਿਸੇ ਵੀ ਰਾਜਸੀ ਧਿਰ ਦੀ ਮਰਜ਼ੀ ਮੁਤਾਬਕ ਕੰਮ ਨਹੀਂ ਕਰ ਰਹੇ।
ਬਿਲਕੁਲ।
ਔਰ ਇਹਦਾ ਸਿੱਧਾ ਸਿੱਧਾ ਜਿਹੜਾ ਨੁਕਸਾਨ ਹੈ ਉਸ ਧਿਰ ਨੂੰ ਹੈ ਜਿਹੜੀ ਧਿਰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰੇਗੀ ਕਿ ਅਸੀਂ ਇਨ ਬਿਨ ਗੱਲ ਨਹੀਂ ਮੰਨਣੀ। ਕੱਲ ਮੈਂ ਸੁਣ ਰਿਹਾ ਸੀ ਬਿਆਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ, ਸੁਧਾਰ ਲਹਿਰ ਦੇ ਹੋਰ ਲੀਡਰਾਂ ਦੇ ਬਿਆਨ ਆਏ। ਸਾਰੇ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਕੱਲ ਦੇ ਬਿਆਨ ਤੋਂ ਬਾਅਦ ਕਾਫੀ ਸੰਤੁਸ਼ਟ ਨਜ਼ਰ ਆਏ ਔਰ ਅਕਾਲੀ ਦਲ ਦੇ ਖੇਮੇ ਤੇ ਉਹਨਾਂ ਦੇ ਹਮਲੇ ਵਧੇ ਨੇ। ਭਾਵੇਂ ਸੁਖਬੀਰ ਬਾਦਲ ਨੇ ਕੱਲ ਕਿਹਾ, ਇੱਕ ਦੋ ਜਗ੍ਹਾ ਕਈ ਗੱਲਾਂ ਕੀਤੀਆਂ, ਜਿਵੇਂ ਤੁਸੀਂ ਅੰਮ੍ਰਿਤਪਾਲ ਉਹਨਾਂ ਦੀ ਗੱਲ ਕੀਤੀ ਹੈ, ਉਹਨੂੰ ਆਪਾਂ ਅੱਗੇ ਵਧਾਉਂਦੇ ਹਾਂ ਸਾਰਾ ਜਿਵੇਂ ਜਿਵੇਂ ਤੁਸੀਂ ਸਵਾਲ ਕਰਨਾ।
ਜੀ dalla ਸਾਹਿਬ, ਜਦੋਂ ਅੰਮ੍ਰਿਤਪਾਲ ਦੀ ਆਪਾਂ ਗੱਲ ਕਰ ਰਹੇ ਹਾਂ ਸਿਮਰਨਜੀਤ ਸਿੰਘ ਮਾਨ ਦੇ ਹਵਾਲੇ ਤੋਂ ਵੀ ਖਾਲਿਸਤਾਨ ਦਾ ਜੇ ਅੰਮ੍ਰਿਤਪਾਲ ਦੀ ਪਾਰਟੀ ਸਮਰਥਨ ਕਰੇਗੀ ਤੇ ਅਸੀਂ ਸਪੋਰਟ ਕਰਾਂਗੇ, ਇਸ ਸਵਾਲ ਦੇ ਨਾਲ ਮੈਂ ਇੱਕ ਹੋਰ ਸਵਾਲ ਜੋੜਦਾ। ਤੁਸੀਂ ਗੱਲ ਸੁਖਬੀਰ ਬਾਦਲ ਹੋਣਾ ਦੀ ਕਰ ਰਹੇ ਸੀ, ਮੁਕਤਸਰ ਦੇ ਵਿੱਚ ਜਦੋਂ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀ, ਜਿੱਥੇ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਹੁੰਮ ਹੁਮਾ ਕੇ ਜਿਹੜਾ ਵਰਕਰਾਂ ਦੇ ਨਾਲ ਮਾਘੀ ਕਾਨਫਰੰਸ ਤੇ ਪਹੁੰਚਣਾ, ਇਸੇ ਦੌਰਾਨ ਸੁਖਬੀਰ ਬਾਦਲ ਬਿਨਾਂ ਨਾਮ ਲਏ ਇਹ ਗੱਲ ਕਹਿੰਦੇ ਆ ਵੀ ਵੱਡੇ ਬਾਦਲ ਸਾਹਿਬ ਨੇ ਤਾਂ ਤਕਰੀਬਨ 16 ਸਾਲ ਜੇਲ੍ਹ ਕੱਟੀ ਆ ਤੇ ਇੱਥੇ ਉਹ ਵੀ ਬੰਦੇ ਆ ਵੀ ਜਿਨ੍ਹਾਂ ਦੀਆਂ 1 ਸਾਲ ਦੇ ਵਿੱਚ ਚੀਕਾਂ ਨਿਕਲੀਆਂ ਪਈਆਂ। ਹੁਣ ਇਦਾਂ ਦਾ ਹੀ ਬਿਆਨ ਲਗਭਗ ਮੇਰੇ ਧਿਆਨ 'ਚ ਆ ਵੀ ਵਲਟੋਹਾ ਸਾਹਿਬ ਨੇ ਦਿੱਤਾ ਸੀ ਲੋਕ ਸਭਾ ਦੀਆਂ ਚੋਣਾਂ ਵੇਲੇ, ਪਰ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿਹੜਾ ਉਹ ਜਿੱਤ ਕੇ ਆਏ ਸੀ ਤੇ ਵਲਟੋਹਾ ਸਾਹਿਬ ਆਪ ਕੈਂਡੀਡੇਟ ਸੀ, ਜ਼ਮਾਨਤ ਜ਼ਬਤ ਹੋ ਗਈ ਸੀ। ਹੁਣ ਜਿੱਥੇ ਸੁਖਬੀਰ ਬਾਦਲ ਨੇ ਇੱਕ ਵਾਰ ਫੇਰ ਤੰਜ਼ ਕੱਸਿਆ, ਉਦੋਂ ਵਲਟੋਹਾ ਸਾਹਿਬ ਨੇ ਲਗਭਗ ਇਦਾਂ ਕਿਹਾ ਸੀਗਾ। ਹੁਣ ਸੁਖਬੀਰ ਬਾਦਲ ਕਹਿ ਰਿਹਾ, ਹਾਲਾਂ ਨਾਮ ਨਹੀਂ ਲਿਆ ਉਹਨਾਂ ਨੇ, ਪਰ ਇਸ਼ਾਰਾ ਜਿਹੜਾ ਉਹ ਸਾਰਿਆਂ ਨੂੰ ਹੀ ਪਤਾ ਕਿੱਧਰ ਜਾਂਦਾ। ਇਸ ਸਵਾਲ ਤੇ ਮਾੜੀ ਜਿਹੀ ਤੁਸੀਂ ਚਾਨਣਾ ਪਾਓ ਤੇ ਫਿਰ ਆਪਾਂ ਅੱਗੇ ਚੱਲਦੇ।
ਦੇਖੋ, ਸੁਖਬੀਰ ਸਿੰਘ ਬਾਦਲ ਇਹ ਤਾਂ ਹੁਣ ਸਮਝ ਰਹੇ ਨੇ ਨਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀਆਂ ਨੇ ਜਾਂ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਨੇ ਇਹ ਐਲਾਨ ਕਰਤਾ ਕਿ ਅਸੀਂ ਪੋਲੀਟੀਕਲ ਪਾਰਟੀ ਬਣਾਵਾਂਗੇ, ਲੋਕ ਸਭਾ ਦੀਆਂ ਚੋਣਾਂ 'ਚ ਅਕਾਲੀ ਦਲ ਦਾ ਹਸ਼ਰ ਵੀ ਸੁਖਬੀਰ ਸਿੰਘ ਬਾਦਲ ਨੇ ਦੇਖਿਆ।
ਬਿਲਕੁਲ।
ਹਰਸਿਮਰਤ kaur badal ਭਾਵੇਂ ਜਿੱਤ ਗਏ, ਅਕਾਲੀ ਦਲ ਬਹੁਤ ਬੁਰੇ ਤਰੀਕੇ ਨਾਲ ਬਾਕੀ ਦੀਆਂ ਸੀਟਾਂ ਹਾਰਿਆ। ਕਈ ਥਾਵਾਂ ਤੇ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਣ ਦਾ ਮਤਲਬ ਹੈ ਕਿ ਅਕਾਲੀ ਦਲ ਕੋਲੇ ਬਚਿਆ ਕੀ ਹੈ। ਅਗਰ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਜੇ, ਫਿਰ ਬਚਿਆ ਕੀ ਹੈ ਅਕਾਲੀ ਦਲ ਦਾ? ਔਰ ਸੁਖਬੀਰ ਬਾਦਲ ਦੇ ਜਿਹੜੇ ਬਿਆਨ ਸੀ ਕੱਲ ਦੇ, ਉਹ ਕਹਿੰਦੇ ਕਿ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹਨੂੰ ਕਮਜ਼ੋਰ ਕਰਨ ਲਈ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ, ਤਾਕਤਾਂ ਇਕੱਠੀਆਂ ਹੋਈਆਂ ਹੋਈਆਂ ਨੇ।
ਇਹ ਸਾਰੀਆਂ ਤਾਕਤਾਂ ਕਹਿੰਦੇ ਲੱਗੀਆਂ ਹੋਈਆਂ,
ਪਰ ਇੱਕ ਗੱਲ ਅਸੀਂ ਸਮਝੀਏ, ਅਗਰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਬਣਦੀ ਹੈ ਉਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਸਿੱਖ ਵੋਟ ਹੈ ਪੰਜਾਬ ਦੇ ਵਿੱਚ ਉਹ ਵੰਡੀ ਜਾਏਗੀ।
ਬਿਲਕੁਲ।
ਪਿਛਲੇ ਸਮੇਂ 'ਚ ਅਸੀਂ ਵੇਖਿਆ, ਲੋਕ ਸਭਾ ਚੋਣਾਂ 'ਚ ਹੀ ਲੈ ਲਈਏ, ਜਦੋਂ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਆ ਗਿਆ, ਉਹਦੇ ਨਾਲ ਅਕਾਲੀ ਵੋਟ ਤੇ ਕਾਫੀ ਅਸਰ ਪਿਆ। ਔਰ ਪਹਿਲਾਂ ਵੀ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ, ਹੋਰ ਵੀ ਨੇ। ਜਿੰਨੀਆਂ ਜਿੰਨੀਆਂ ਅਕਾਲੀ ਦਲ ਨਾਲ ਜਾਂ ਅਕਾਲੀ ਦਲ ਦੀ ਵਿਚਾਰਧਾਰਾ ਵਾਲੀਆਂ ਪਾਰਟੀਆਂ ਪੰਜਾਬ 'ਚ ਬਣਨਗੀਆਂ, ਭਾਵੇਂ ਅੰਮ੍ਰਿਤਪਾਲ ਸਿੰਘ ਦੀ ਵੀ ਹੈ, ਨਵੀਂ ਹੋ ਗਈ ਨਾ ਇਹ। ਅਗਰ ਇਹ ਹੁਣ ਕੱਲ ਤਰਸੇਮ ਸਿੰਘ ਕਹਿ ਰਹੇ ਸੀ ਵੀ ਅਸੀਂ ਚੋਣਾਂ ਲੜਨ ਕਾਰਨ ਹੀ ਪਾਰਟੀ ਬਣਾ ਰਹੇ ਹਾਂ, ਅਸੀਂ ਚੋਣਾਂ ਲੜਾਂਗੇ, ਇਹਦਾ ਮਤਲਬ ਹੈ ਚੋਣਾਂ ਹੁਣ ਜਿਹੜੀਆਂ ਨੇ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨੇ।
ਪਾਰਟੀ ਬਣਾ ਰਹੇ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਵੀ ਅਗਰ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਆ ਗਿਆ, ਇੱਕ
ਕਿਉਂਕਿ ਅੰਮ੍ਰਿਤਪਾਲ ਹੋਣਾ ਦੇ ਨਾਲ ਸਰਬਜੀਤ ਖਾਲਸਾ ਵੀ ਆ, ਜਿਵੇਂ ਉਹ ਦੱਸ ਰਹੇ, ਤੇ ਬੀਬੀ ਖਾਲੜਾ ਵੀ ਨਾਲ ਹੀ,
ਸਰਬਜੀਤ ਖਾਲਸਾ ਵੀ ਨਾਲ ਹੀ ਨੇ, ਇਹ ਸਾਰੇ ਆ ਗਏ ਗਰੁੱਪ 'ਚ, ਹਨਾ। ਤੇ ਆਪਣੇ ਸਿਮਰਨਜੀਤ ਸਿੰਘ ਮਾਨ ਨੇ ਇੱਕ ਪਾਸੇ। ਇਹਦਾ ਮਤਲਬ ਹੈ ਕਿ ਜਦੋਂ 2-3 ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨਗੇ ਤੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ
ਸੁਖਬੀਰ ਧੜਾ।
ਸੁਖਬੀਰ ਧੜਾ ਕਹਿ ਲਈਏ ਜਾਂ ਹੁਣ ਤਾਂ ਸੁਧਾਰ ਲਹਿਰ ਵਾਲਿਆਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਉਹੀ ਹੈ, ਜਿਹੜਾ ਇਹਨਾਂ ਦਾ ਅਕਾਲੀ ਦਲ ਹੈ ਉਹ ਕਮਜ਼ੋਰ ਹੋ ਸਕਦਾ ਹੈ ਵੋਟਾਂ ਦੀ ਵੰਡ ਦੇ ਰੂਪ 'ਚ। ਤੇ ਜੇ ਅਸੀਂ ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਲੈ ਲਈਏ, 22 ਤੋਂ ਬਾਅਦ ਜਿਹੜੀਆਂ 27 ਚ ਹੋਣੀਆਂ ਨੇ, ਜਿਹਨੂੰ 2 ਸਾਲ ਰਹਿ ਗਏ ਲਗਭਗ, ਉਹਦੇ ਵਿੱਚ ਵੀ ਸਿੱਧਾ ਸਿੱਧਾ ਅਕਾਲੀ ਦਲ ਦੇ ਵੋਟ ਬੈਂਕ ਨੂੰ ਵੱਡਾ ਖਤਰਾ ਪੈ ਜਾਣਾ ਅਗਰ ਅੰਮ੍ਰਿਤਪਾਲ ਦੀ ਪਾਰਟੀ ਹੋਰ ਤਕੜੀ ਹੁੰਦੀ ਹੈ ਜਾਂ ਇੱਕ ਅੱਧਾ ਕੋਈ ਅਕਾਲੀ ਦਲ ਅਗਰ ਹੋਰ ਬਣ ਜਾਂਦਾ। ਦੇਖੋ, ਪੰਜਾਬ 'ਚ ਅਕਾਲੀ ਦਲ ਬਣਦੇ ਰਹੇ ਨੇ ਹਮੇਸ਼ਾ।
ਬਿਲਕੁਲ
ਸਰਬ ਹਿੰਦ ਅਕਾਲੀ ਦਲ ਜਥੇਦਾਰ ਟੌਹੜਾ ਸਾਹਿਬ ਨੇ ਬਣਾਇਆ ਸੀ, 1920 ਅਕਾਲੀ ਦਲ ਰਵੀਇੰਦਰ ਸਿੰਘ ਉਹਨਾਂ ਦਾ, ਕਈ ਅਕਾਲੀ ਦਲ ਬਣੇ ਨੇ ਸਮੇਂ-ਸਮੇਂ ਤੇ, ਉਹ ਬਣਦੇ ਰਹੇ ਨੇ, ਉਹ ਹੌਲੀ-ਹੌਲੀ ਉਹ ਮਰਜ ਹੁੰਦੇ ਰਹੇ ਜਾਂ ਖਤਮ ਹੁੰਦੇ ਰਹੇ।
ਬਿਲਕੁਲ, ਮਰਜ ਹੁੰਦੇ ਰਹੇ ਆ, ਬਿਲਕੁਲ ਜੀ,
captain amrinder ਸਿੰਘ ਵੀ ਉਦੋਂ ਅਕਾਲੀ ਦਲ ਚ ਆ ਗਏ ਸੀ, ਪਹਿਲਾਂ ਉਹਨਾਂ ਨੇ ਆਪਣਾ ਵੀ ਅਕਾਲੀ ਸੋਚ ਵਾਲੀ ਇੱਕ ਪਾਰਟੀ ਬਣਾਈ ਸੀ।
ਬਿਲਕੁਲ।
ਸੋ ਚਲੋ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਲੋਕਾਂ ਨੂੰ ਪਤਾ ਹੈ। ਪਰ ਹੁਣ ਅੰਮ੍ਰਿਤਪਾਲ ਇੱਕ ਨਵੀਂ ਸਿਆਸਤ ਹੈ। ਅੰਮ੍ਰਿਤਪਾਲ ਦੇ ਕੱਲ ਪਿਤਾ ਨੇ ਸਾਫ਼ ਤੌਰ ਤੇ ਕਹਿਤਾ, ਜਦੋਂ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆਇਆ, ਸਿਮਰਨਜੀਤ ਸਿੰਘ ਮਾਨ ਕਹਿੰਦੇ ਵੀ ਅਸੀਂ ਤਾਂ ਸਮਰਥਨ ਕਰਾਂਗੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਅਗਰ ਉਹ ਖਾਲਿਸਤਾਨ ਦੇ ਸੰਘਰਸ਼ 'ਚ ਸਾਡਾ ਸਾਥ ਦੇਣਗੇ। ਸਿਮਰਨਜੀਤ ਸਿੰਘ ਮਾਨ ਕਹਿੰਦੇ ਵੀ ਅਸੀਂ ਤਾਂ 40 ਸਾਲਾਂ ਦੇ ਲੱਗੇ ਹੋਏ ਹਾਂ ਖਾਲਿਸਤਾਨ ਦੇ ਸੰਘਰਸ਼ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਅੱਗੇ ਵਧਾਉਣ ਲਈ, ਕੀ ਅੰਮ੍ਰਿਤਪਾਲ ਸਾਥ ਦਊ? ਹੁਣ ਸਵਾਲ ਬਹੁਤ ਵੱਡਾ ਹੈ। ਅੰਮ੍ਰਿਤਪਾਲ ਦੇ ਪਿਤਾ ਤੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ, ਉਹ ਕਹਿੰਦੇ ਸਾਡੇ ਲਈ ਮੁੱਖ ਏਜੰਡਾ ਜਿਹੜਾ, ਗੋਲਮੋਲ ਗੱਲ ਕੀਤੀ ਉਹਨਾਂ ਨੇ, ਖੁੱਲ੍ਹ ਕੇ ਸਮਰਥਨ ਵੀ ਨਹੀਂ ਕੀਤਾ, ਇਨਕਾਰ ਵੀ ਨਹੀਂ ਕੀਤਾ, ਗੋਲਮੋਲ ਗੱਲ ਕੀਤੀ ਕਿ ਅੰਮ੍ਰਿਤਪਾਲ ਸਿੰਘ ਆ ਕੇ ਦੱਸੂਗਾ ਵੀ ਖਾਲਿਸਤਾਨ ਦੇ ਮਸਲੇ ਤੇ ਕੀ ਸੋਚ ਹੈ ਸਾਡੀ, ਕੀ ਵਿਚਾਰ ਹੈ, ਉਹ ਦੱਸੂਗਾ ਅੰਮ੍ਰਿਤਪਾਲ ਸਿੰਘ। ਹੁਣ 15 ਤਰੀਕ ਨੂੰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਦੁਬਾਰਾ ਆਉਣ ਵਾਲੇ ਸਮੇਂ 'ਚ ਸੁਣਵਾਈ ਵੀ ਹੈ, ਉਹ ਪਤਾ ਲੱਗ ਜੂਗਾ ਵੀ ਕੀ ਉਹਨਾਂ ਦੇ ਉੱਤੇ ਦੁਬਾਰਾ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈ ਉਹਨੂੰ ਵਧਾਇਆ ਜਾਂਦਾ ਜਾਂ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਹੈ, ਕਿਉਂਕਿ 2 ਸਾਲ ਹੋ ਗਏ ਲਗਭਗ।
ਤਰੀਕ ਵੀ ਹੈ ਲਗਭਗ।
ਹੁਣ ਸਵਾਲ ਇਹ ਹੈ ਅੰਮ੍ਰਿਤਪਾਲ ਸਿੰਘ ਦੇ ਪਿਤਾ ਕਹਿੰਦੇ ਕਿ ਸਾਡੀ ਲੜਾਈ ਮੁੱਖ ਰੂਪ 'ਚ ਨਸ਼ਿਆਂ ਦੇ ਖਿਲਾਫ ਹੈ, ਬਿਨਾਂ ਪੈਸੇ ਤੋਂ ਲੜਨਾ ਹੈ, ਯੂਥ ਨੂੰ ਲਾਮਬੰਦ ਕਰਨਾ ਹੈ, ਔਰ ਜਿਸ ਤਰ੍ਹਾਂ ਦੀ ਸਿਆਸਤ ਅਕਾਲੀ ਦਲ ਨੇ ਕੀਤੀ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਉਸ ਸਿਆਸਤ ਨੂੰ ਕੱਟਣਾ ਹੈ, ਤੋੜਨਾ ਹੈ। ਇਹ ਉਹਨਾਂ ਦੇ ਕਹਿਣ ਦਾ ਭਾਵ ਸੀ, ਉਂਝ ਉਹਨਾਂ ਦੇ ਸ਼ਬਦ ਨਹੀਂ ਮੈਂ ਵਰਤ ਰਿਹਾ ਪੂਰੇ। ਇਹਦਾ ਮਤਲਬ ਹੈ ਉਹ ਵੀ ਇਹ ਮੰਨਦੇ ਨੇ ਕਿ ਅਕਾਲੀ ਦਲ ਜਿਹਦੇ 'ਚ ਸੁਖਬੀਰ ਸਿੰਘ badal ਪ੍ਰਧਾਨ ਹੈ, ਉਹਦੇ ਨਾਲ ਹੀ ਉਹਨਾਂ ਦਾ ਮੁਕਾਬਲਾ ਹੈ ਮੁੱਖ ਰੂਪ ਦੇ ਵਿੱਚ ਕੌਮ ਦੇ ਭਲੇ ਲਈ।
dalla ਸਾਹਿਬ, ਇੱਥੇ ਇੱਕ ਸਵਾਲ ਹੋਰ ਆ ਜਿਹੜਾ ਐਂਗਲ ਮੈਨੂੰ ਲੱਗਦਾ ਵੀ ਆਪਾਂ ਨੂੰ ਇਹ ਜ਼ਰੂਰ ਡਿਸਕਸ ਕਰਨਾ ਚਾਹੀਦਾ। ਜਿਹੜੀ ਗੱਲ ਸਿਮਰਨਜੀਤ ਸਿੰਘ ਮਾਨ ਕਹਿੰਦੇ ਵੀ ਫਰਜ਼ ਕਰ ਲਓ ਵੀ ਜੇ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ ਫਿਰ ਅਸੀਂ ਸਮਰਥਨ ਨਹੀਂ ਕਰਦੇ, ਫਿਰ ਤਾਂ ਸਿਮਰਨਜੀਤ ਸਿੰਘ ਮਾਨ ਵੀ ਆਉਣਗੇ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਬਤੌਰ ਆਜ਼ਾਦ ਉਮੀਦਵਾਰ ਭਰੇ ਗਏ ਸੀ ਤੇ ਉਦੋਂ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਇੱਕ ਕੈਂਡੀਡੇਟ ਦੇ ਕਾਗਜ਼ ਭਰਵਾਏ ਸੀਗੇ, ਪਰ ਉਹ ਕਹਿੰਦੇ ਸੀ ਕੰਟੈਸਟ ਨਹੀਂ ਕਰੂਗਾ, ਅਗਰ ਖੁਦਾ ਨਾ ਖਾਸਤਾ ਅੰਮ੍ਰਿਤਪਾਲ ਹੋਣਾਂ ਦੇ ਕਾਗਜ਼ ਰਿਜੈਕਟ ਹੁੰਦੇ ਆ ਤੇ ਫਿਰ ਸਾਡਾ ਕੈਂਡੀਡੇਟ ਜਿਹੜਾ ਉਹ ਮੈਦਾਨ 'ਚ ਆਊਗਾ। ਹੁਣ ਤੇ ਤਰਸੇਮ ਸਿੰਘ ਹੁਣਾਂ ਨੇ, ਅੰਮ੍ਰਿਤਪਾਲ ਦੇ ਪਿਤਾ ਨੇ ਇਹ ਗੱਲ ਕਲੀਅਰ ਕਰ ਦਿੱਤੀ ਵੀ ਪਹਿਲੀ ਪੰਜਾਬ ਦੇ ਮੁੱਦੇ ਆ, ਪਾਣੀਆਂ ਦਾ ਮੁੱਦਾ, ਨਸ਼ੇ ਦਾ ਮੁੱਦਾ, ਤੇ ਸਿਮਰਨਜੀਤ ਸਿੰਘ ਮਾਨ ਦੇ ਕੋਲ ਜਿਹੜਾ ਪਹਿਲਾ ਮੁੱਦਾ ਉਹ ਖਾਲਿਸਤਾਨ ਦਾ ਮੁੱਦਾ, ਯਾਨੀ ਕਿ ਰਸਤੇ ਬਿਲਕੁਲ ਅੱਡ ਹੋ ਚੁੱਕੇ ਆ। ਤੇ ਇਹ ਐਸਜੀਪੀਸੀ ਚੋਣਾਂ ਜਿਵੇਂ ਤੁਸੀਂ ਜ਼ਿਕਰ ਕਰਕੇ ਹਟੇ ਹੋ, ਉਹਦੇ ਵਿੱਚ ਵੀ ਅਗਰ ਆਹਮੋ ਸਾਹਮਣੇ ਹੁੰਦੇ ਆ ਤੇ ਇਹਦੇ ਵਿੱਚ ਫਿਰ ਕੀ ਸਥਿਤੀ ਬਣਦੀ ਹੈ ਜੀ ਐਸਜੀਪੀਸੀ ਚੋਣਾਂ ਦੀ ਜੇ ਗੱਲ ਕਰਦੇ ਆ?
ਦੇਖੋ, ਸਿਮਰਨਜੀਤ ਸਿੰਘ ਮਾਨ ਦੀ ਉਮਰ ਭਾਵੇਂ ਕਾਫੀ ਜ਼ਿਆਦਾ ਹੋ ਗਈ ਹੈ, ਪਰ ਉਹ ਬੜੇ ਸਿਆਣੇ ਸਿਆਸਤਦਾਨ ਨੇ। ਦੋ ਵਾਰ ਸਿਮਰਨਜੀਤ ਸਿੰਘ ਮਾਨ ਐਮਪੀ ਬਣੇ ਨੇ, ਐਵੇਂ ਨਹੀਂ ਬਣੇ। ਜਦੋਂ ਸਮਰਥਨ ਕੀਤਾ ਲੋਕ ਸਭਾ ਦੀਆਂ ਚੋਣਾਂ 'ਚ ਅੰਮ੍ਰਿਤਪਾਲ ਸਿੰਘ ਦਾ, ਉਹਦੇ ਪਿੱਛੇ ਉਦੇਸ਼ ਇਹ ਵੀ ਸੀ ਨਾ ਕਿ ਬਰਨਾਲਾ ਲੋਕ ਸਭਾ ਹਲਕੇ ਦੇ ਵਿੱਚ ਜਿੰਨੇ ਵੋਟਰ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਸਮਰਥਕ ਨੇ, ਉਹਨਾਂ ਦੀ ਵੋਟ ਵੀ ਮੈਨੂੰ ਪੈ ਜੇ। ਇਹ ਤਾਂ ਸੋਚ ਸੀ ਨਾ। ਹੁਣ ਜਦੋਂ ਸਿਮਰਨਜੀਤ ਸਿੰਘ ਮਾਨ ਇਹ ਕਹਿੰਦੇ ਨੇ ਵੀ ਜੇ ਤਾਂ ਖਾਲਿਸਤਾਨ ਦੇ ਸ਼ਾਂਤੀਪੂਰਵਕ ਸੰਘਰਸ਼ 'ਚ ਸਾਡਾ ਸਾਥ ਦੇਣਗੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਫਿਰ ਅਸੀਂ ਇਕੱਠੇ ਹਾਂ। ਇਹਦਾ ਮਤਲਬ ਹੈ ਕਿ ਅਗਰ ਅੰਮ੍ਰਿਤਪਾਲ ਇਹਦੇ ਤੇ ਕੋਈ ਸਪਸ਼ਟਤਾ ਨਹੀਂ ਕਰਦਾ ਜਾਂ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਤੇ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਵਲੰਟੀਅਰ ਨੇ ਜਾਂ ਸਿਮਰਨਜੀਤ ਸਿੰਘ ਮਾਨ ਨੇ, ਉਹ ਇਹ ਮੰਨ ਕੇ ਚੱਲਣਗੇ ਕਿ ਮੇਰਾ ਏਜੰਡਾ ਸਾਫ਼ ਹੈ ਤੇ ਮੈਂ ਇਸ ਗੱਲ ਤੇ ਅੰਮ੍ਰਿਤਪਾਲ ਦੀ ਪਾਰਟੀ ਤੋਂ ਆਪਣੀ ਪਾਰਟੀ ਨੂੰ ਵੱਡਾ ਕਰ ਸਕਦਾ ਕਿ ਜਿਹੜੀ ਸਾਡੀ ਮੁੱਖ ਮੰਗ ਹੈ ਉਹਦੇ ਤੋਂ ਅੰਮ੍ਰਿਤਪਾਲ ਸਿੰਘ ਖੜਾ ਨਹੀਂ। ਮਤਲਬ ਇੱਕ ਜਦੋਂ ਤੁਸੀਂ ਸਿਆਸਤ ਕਰਨੀ ਹੈ, ਹੁਣ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਦਾ ਨਿਸ਼ਾਨਾ ਸੁਖਬੀਰ ਸਿੰਘ badal ਦਾ ਅਕਾਲੀ ਦਲ ਹੈ, ਤੇ ਸੁਖਬੀਰ ਸਿੰਘ badal ਦਾ ਅਕਾਲੀ ਦਲ ਕਦੇ ਵੀ ਖੁੱਲ੍ਹ ਕੇ ਖਾਲਿਸਤਾਨ ਦੀ ਨਾ ਮੰਗ ਕਰਦਾ ਨਾ ਵਕਾਲਤ ਕਰਦਾ।
ਬਿਲਕੁਲ ਬਿਲਕੁਲ।
ਇਹਦਾ ਮਤਲਬ ਹੈ ਅਗਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਜਿੱਤਣੀਆਂ ਤੇ ਖਾਲਿਸਤਾਨ ਦੀ ਮੰਗ ਨਾਲ ਤਾਂ ਉਹ ਨਹੀਂ ਜਿੱਤ ਸਕੂਗਾ। ਔਰ ਪੰਜਾਬ 'ਚ ਖਾਲਿਸਤਾਨ ਦਾ ਸਮਰਥਨ ਵੀ ਨਹੀਂ ਹੈ, ਕੋਈ ਸਮਰਥਨ ਨਹੀਂ ਹੈ। ਹਾਂ, ਕੁਝ ਲੋਕ ਨੇ ਜਿਹੜੇ ਸ਼ਾਂਤੀਪੂਰਵਕ ਤਰੀਕੇ ਨਾਲ ਇਸ ਮੰਗ ਨੂੰ ਅੱਗੇ ਵਧਾ ਰਹੇ ਨੇ, ਜਿਵੇਂ ਸਿਮਰਨਜੀਤ ਸਿੰਘ ਮਾਨ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। ਇਸ ਕਰਕੇ ਸਾਰੇ ਜਿਹੜੇ ਅਕਾਲੀ ਦਲ ਨੇ ਇਹ ਆਪਣਾ ਆਪਣਾ ਏਜੰਡਾ ਸੈੱਟ ਕਰਨਗੇ ਜਿਹਦੇ ਉੱਪਰ ਇਹਨਾਂ ਨੇ ਲੋਕਾਂ ਦੇ ਵਿੱਚ ਜਾਣਾ।
ਔਰ ਸੁਖਬੀਰ ਬਾਦਲ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਜਿੰਨੇ ਅਕਾਲੀ ਦਲ ਬਣ ਰਹੇ ਨੇ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਬਣ ਰਹੇ ਨੇ ਤਾਂ ਕਿ ਸਿੱਖਾਂ ਦੀ ਤਾਕਤ ਵੰਡੀ ਜਾਵੇ। ਔਰ ਦੇਖੋ, ਇੱਕ ਗੱਲ ਸਾਫ਼ ਹੈ, ਅਗਰ ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਉਹ ਤਾਂ ਹੈ ਹੀ ਹੈ, ਜੇ ਇੱਕ ਅੱਧਾ ਅਕਾਲੀ ਦਲ ਹੋਰ ਬਣ ਗਿਆ, ਜੇ ਹੋਰ ਬਣ ਗਿਆ ਤੇ ਫਿਰ ਇਹ ਮੰਨ ਕੇ ਚੱਲੀਏ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਭਾਈਚਾਰੇ ਦਾ ਵੋਟ ਬੈਂਕ ਵੰਡਿਆ ਜਾਏਗਾ।
ਮੈਂ ਇੱਥੇ ਹੀ ਆਉਣ ਲੱਗਿਆ ਸੀ dalla ਸਾਹਿਬ,
ਦੇਖੋ, ਇਹ ਵੋਟਾਂ ਇਹ ਜੀ
ਪਰ ਇੱਕ ਮਿੰਟ, ਇੱਕ ਮਿੰਟ ਸਰ, ਮੇਰਾ ਇੱਕ ਸਵਾਲ ਲਓ ਇੱਥੇ। ਵੰਡਿਆ ਵੀ ਜਾ ਸਕਦਾ dalla ਸਾਹਿਬ ਤੇ ਇਕੱਠਾ ਵੀ ਹੋ ਸਕਦਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਬਹੁਤ ਦੇਰ ਤੋਂ ਸਿਆਸਤ ਦੇ ਵਿੱਚ ਆ, ਤੁਸੀਂ ਵੀ ਦੱਸਿਆ, ਪਰ ਉਹਨਾਂ ਨੂੰ ਓਡੀ ਵੱਡੀ ਸਫਲਤਾ 99 ਤੋਂ ਬਾਅਦ ਕਦੀ ਨਹੀਂ ਮਿਲੀ। ਆ ਬਾਈ ਇਲੈਕਸ਼ਨ ਦੇ ਵਿੱਚ ਜ਼ਰੂਰ ਮਿਲੀ ਸੀ 2022 ਦੇ ਵਿੱਚ। ਹੁਣ ਅੰਮ੍ਰਿਤਪਾਲ ਸਿੰਘ ਕਿਉਂਕਿ ਖਾਲਿਸਤਾਨ ਦੇ ਏਜੰਡੇ ਤੋਂ ਹੀ ਉਹ ਲੋਕਾਂ ਦੇ ਵਿੱਚ ਆਏ, ਮਕਬੂਲੀਅਤ ਹਾਸਲ ਕੀਤੀ, ਨੌਜਵਾਨਾਂ ਦੇ ਵਿੱਚ ਨਸ਼ੇ ਦਾ ਮੁੱਦਾ ਸੀਗਾ, ਉੱਤੇ ਉਹਨਾਂ ਨੂੰ ਸਮਰਥਨ ਵੀ ਮਿਲਿਆ, ਬੀਬੀਆਂ ਮਾਤਾਵਾਂ ਵੀ ਆਈਆਂ। ਸੁਖਬੀਰ ਧੜਾ ਅਕਾਲੀ ਦਲ ਜਿਹੜਾ ਵਾ ਉਹ ਇਸ ਵਕਤ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਉਹ ਜੋ ਕੁਝ ਪਿੱਛੇ ਹੋਇਆ ਉਹਨੂੰ ਛੱਡੀਏ ਵੀ ਉਹ ਤਾਂ ਅਕਾਲ ਤਖਤ ਸਾਹਿਬ ਦੇ ਜਿਹੜੇ ਇਨ ਬਿਨ ਆਦੇਸ਼ ਹੈ ਉਹ ਨਹੀਂ ਪ੍ਰਵਾਨ ਕਰਦਾ। ਹੁਣ ਤੁਹਾਡੇ ਵਾਲੀ ਗੱਲ ਵੀ ਜੇ ਚੌਥਾ ਅਕਾਲੀ ਦਲ ਅਗਰ ਕੋਈ ਫਾਰਮ ਹੋ ਜਾਂਦਾ, ਜਿੱਦਾਂ ਆਪਾਂ ਕੱਲ ਵੀ ਸ਼ੋਅ 'ਚ ਗੱਲ ਕੀਤੀ, ਉਹਦਾ ਕੋਈ ਚਿਹਰਾ, ਉਹਦਾ ਕੋਈ ਪ੍ਰਧਾਨ ਜਾਂ ਉਹਦੀ ਜਿਹੜੀ ਬਾਡੀ ਆ ਉਹ ਇਹੋ ਜਿਹੀ ਹੁੰਦੀ ਆ dalla ਸਾਹਿਬ ਜਿਹੜੀ ਸਰਵ ਪ੍ਰਮਾਣਿਤ ਹੋਵੇ, ਲੋਕ ਉਹਨੂੰ ਅਸੈਪਟ ਕਰ ਲੈਣ, ਤਾਂ ਫੇਰ ਵੋਟ ਸ਼ੇਅਰ ਉਹ ਵੱਧ ਵੀ ਲਿਜਾ ਸਕਦਾ, ਇੱਕ ਪਾਸੜ ਵੀ ਹੋ ਸਕਦਾ।
ਦੇਖੋ, ਮੈਂ ਦੋ ਗੱਲਾਂ ਕਲੀਅਰ ਕਰੂੰਗਾ। ਪਹਿਲੀ ਗੱਲ, ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਜਿੱਤਿਆ, ਉਹ ਜਿੱਤਿਆ ਨਸ਼ਿਆਂ ਦੇ ਖਿਲਾਫ ਲੜਾਈ ਨੂੰ ਲੈ ਕੇ।
ਬਿਲਕੁਲ ਨਹੀਂ, ਮੈਂ ਕਿਹਾ ਜਦੋਂ ਉਭਾਰ ਹੋਇਆ ਸੀ।
ਇਹਦਾ ਮਤਲਬ ਹੈ ਜਾਂ ਹਾਂ, ਪਰ ਪੰਜਾਬ 'ਚ ਕਦੇ ਵੀ ਤੁਸੀਂ ਖਾਲਿਸਤਾਨ ਦੀ ਮੰਗ ਨਾਲ ਜ਼ਿਆਦਾ ਦੇਰ ਜਿੱਤ ਨਹੀਂ ਸਕਦੇ। ਇੱਕ ਕਦੀ ਕੋਈ ਸੀਟ ਜਿੱਤ ਜਾਓ, ਕਦੀ ਮੈਂ ਕਹਿੰਦਾ ਤੁੱਕਾ ਲੱਗ ਜੇ ਲੱਗ ਜੇ। ਖਾਲਿਸਤਾਨ ਦੀ ਮੰਗ ਸਿੱਖ ਨਕਾਰ ਚੁੱਕੇ ਨੇ, ਹੈ ਹੀ ਨਹੀਂ। ਕੁਝ ਲੋਕਾਂ ਲਈ ਹੈ, ਉਹ ਸ਼ਰੇਆਮ ਕਹਿੰਦੇ ਨੇ, ਸਿਮਰਨਜੀਤ ਸਿੰਘ ਮਾਨ ਨੇ, ਉਹ ਤਾਂ ਆਪਣੀ ਗੱਲ ਕਰਦੇ ਨੇ। ਹੁਣ ਜਿੱਥੋਂ ਤੱਕ ਗੱਲ ਰਹੀ ਜੇ ਕੋਈ ਹੋਰ ਅਕਾਲੀ ਦਲ ਬਣ ਜੇ, ਜੇ ਕੋਈ ਹੋਰ ਅਕਾਲੀ ਦਲ ਬਣੂਗਾ ਉਹਦੀ ਅਗਵਾਈ ਕੌਣ ਕਰੂਗਾ ਇਹ ਨਿਰਭਰ ਕਰਦਾ ਹੈ। ਪਰ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਵੇਂ ਮੈਂ ਅੱਗੇ ਕਿਹਾ, ਕਿਉਂਕਿ ਵੋਟਾਂ ਪੈਣੀਆਂ, ਨਵੀਂ ਮੈਂਬਰਸ਼ਿਪ ਬਣਨੀ ਹੈ, ਅਗਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਦਾ ਚਿਹਰਾ ਬਦਲਦਾ ਹੈ, ਉਹ ਜਾਂ ਤਾਂ ਮਨਪ੍ਰੀਤ ਸਿੰਘ ਇਆਲੀ ਆਉਂਦਾ ਹੈ ਜਾਂ ਅਗਰ ਗਿਆਨੀ ਹਰਪ੍ਰੀਤ ਸਿੰਘ ਆ ਜਾਂਦੇ ਨੇ, ਅਗਰ ਉਹ ਚੋਣ ਲੜਦੇ ਨੇ, ਤੇ ਫੇਰ ਉਸ ਸੂਰਤ 'ਚ ਅੰਮ੍ਰਿਤਪਾਲ ਸਿੰਘ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਦੀ ਬਜਾਏ ਫਿਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਹਰਪ੍ਰੀਤ ਸਿੰਘ ਅਗਵਾਈ ਕਰਨ, ਗਿਆਨੀ ਹਰਪ੍ਰੀਤ ਸਿੰਘ ਜਾਂ ਮਨਪ੍ਰੀਤ ਇਆਲੀ, ਫਿਰ ਉਹ ਭਾਰੂ ਪੈ ਸਕਦਾ ਤੇ ਫਿਰ ਉਹ ਸਿੱਖ ਵੋਟਰਾਂ ਦੀ ਪਸੰਦ ਬਣ ਸਕਦਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਹਜੇ ਵੀ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਵੱਡਾ ਸੰਗਠਨ ਹੈ ਪੰਜਾਬ 'ਚ।
ਬਿਲਕੁਲ।
ਪਰ ਬਦਕਿਸਮਤੀ ਨਾਲ ਨਾ ਉਹਨਾਂ ਕੋਲੇ ਐਮਐਲਏ ਨੇ, ਦੋ ਹੀ ਰਹਿ ਗਏ ਹੁਣ ਤਾਂ, ਇੱਕ ਚਲੇ ਗਏ ਛੱਡ ਕੇ, ਇੱਕ ਐਮਪੀ ਹੈ, ਪਰ ਕਾਡਰ ਹੈ ਸ਼੍ਰੋਮਣੀ ਅਕਾਲੀ ਦਲ ਕੋਲੇ, ਸੰਗਠਨ ਹੈ।
ਬਿਲਕੁਲ।
ਪਰ ਸ਼੍ਰੋਮਣੀ ਅਕਾਲੀ ਦਲ ਕੋਲੇ ਜਿਹੜੀ ਚੀਜ਼ ਦੀ ਕਮੀ ਹੈ, ਲੋਕਾਂ ਦਾ ਭਰੋਸਾ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟਿਆ ਸੀ, ਵੋਟਾਂ 'ਚ ਦੇਖਿਆ। ਹੁਣ ਜਿਹੜਾ ਤਾਜ਼ਾ ਮਾਹੌਲ ਹੈ, ਅਕਾਲੀ ਦਲ ਲਈ ਡਾਵਾਂਡੋਲ ਵਾਲੀ ਸਥਿਤੀ ਹੈ। ਮੈਂ ਪਹਿਲਾਂ ਵੀ ਕਿਹਾ, 2 ਦਸੰਬਰ ਨੂੰ 4 ਵਜੇ ਤੱਕ ਸ਼੍ਰੋਮਣੀ ਅਕਾਲੀ ਦਲ 'ਚ ਜਾਨ ਪੈ ਗਈ ਸੀ।
ਪਰ ਅਗਲੇ 2-3 ਦਿਨਾਂ ਦੇ ਵਿੱਚ ਜਦੋਂ ਵਰਕਿੰਗ ਕਮੇਟੀ ਨਹੀਂ ਕੀਤੀ, ਲਗਾਤਾਰ 3 ਦਿਨ ਟੱਪ ਗਏ, ਤੇ ਫੇਰ ਗੱਲ ਉੱਥੇ ਹੀ ਆ ਗਈ 2 ਦਸੰਬਰ ਤੋਂ ਪਹਿਲਾਂ ਵਾਲੀ ਸਥਿਤੀ ਤੇ। ਸੋ ਅਕਾਲੀ ਦਲ ਦੁਬਾਰਾ ਪੰਜਾਬ ਦੇ ਵਿੱਚ ਖੜਾ ਹੁੰਦਾ ਹੁੰਦਾ, ਦੁਬਾਰਾ ਤਕੜਾ ਹੁੰਦਾ ਹੁੰਦਾ 2 ਦਸੰਬਰ ਤੋਂ ਪਹਿਲਾਂ ਪਹੁੰਚ ਗਿਆ। ਹੁਣ ਇਹ ਅਕਾਲੀ ਦਲ ਦੇ ਲੀਡਰਾਂ ਨੇ ਤੈਅ ਕਰਨਾ ਵੀ ਉਹਨਾਂ ਨੇ 2 ਦਸੰਬਰ ਵਾਲੇ ਦਿਨ ਜਿਸ ਤਰ੍ਹਾਂ ਦੀ ਭਾਵਨਾ ਲੋਕਾਂ 'ਚ ਆਈ ਉਹਨੂੰ ਤਕੜੇ ਕਰਨਾ ਜਾਂ 2 ਦਸੰਬਰ ਤੋਂ ਪਹਿਲਾਂ ਦੀ ਸਥਿਤੀ ਤੇ ਰਹਿਣਾ। ਉਹਦੇ ਨਾਲ ਹੀ ਅਕਾਲੀ ਦਲ ਦਾ ਤੇ ਪੰਜਾਬ ਦੇ ਵਿੱਚ ਪੰਜਾਬ ਦੀ ਸਿਆਸਤ ਦਾ ਭਵਿੱਖ ਤੈਅ ਹੋਣਾ।
ਡਾਕਟਰ ਸਾਹਿਬ, ਗੱਲ ਬਿਲਕੁਲ ਠੀਕ ਹੈ ਵੀ ਪੰਜਾਬ ਦੀ ਸਿਆਸਤ ਦਾ ਭਵਿੱਖ ਜਿਹੜਾ ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੈਅ ਹੋਵੇਗਾ। ਪੰਥਕ ਸਿਆਸਤ ਦੇ ਪੱਖ ਤੋਂ ਅਸੀਂ ਦੇਖਦੇ ਹਾਂ। 7 ਜਨਵਰੀ ਦੇ ਵਿੱਚ ਅੱਜ ਅਸੀਂ ਪਹੁੰਚ ਚੁੱਕੇ ਹਾਂ। ਵਰਕਿੰਗ ਕਮੇਟੀ ਕਦੋਂ ਇਕੱਤਰਤਾ ਹੁੰਦੀ ਹੈ ਇਹਦੇ ਬਾਰੇ ਕੁਝ ਨਹੀਂ ਪਤਾ, ਪਰ ਸਵਾਲ ਫੇਰ ਉੱਥੇ ਹੀ ਹੈ ਵੀ ਜਦੋਂ ਇੰਨੇ ਸਾਰੇ ਸਵਾਲ ਇੱਕ ਵਰਕਿੰਗ ਕਮੇਟੀ ਲਈ ਹੋਣ, ਚਾਹੇ news ਚੈਨਲਸ ਤੇ ਹੋਣ, ਚਾਹੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜੋ ਅਸੀਂ ਵੀ ਜਿਵੇਂ ਸ਼ੋਅ ਕਰਦੇ ਆ ਜਾਂ ਹੋਰ ਵੀ ਕਈ ਮਾਧਿਅਮ ਨਾਲ ਸ਼ੋਅ ਲੋਕ ਕਰਦੇ ਆ, ਤੁਹਾਨੂੰ ਇਦਾਂ ਨਹੀਂ ਲੱਗਦਾ dalla ਸਾਹਿਬ ਵੀ ਇਹ ਵਰਕਿੰਗ ਕਮੇਟੀ ਸੱਦ ਲੈਣੀ ਚਾਹੀਦੀ? ਹੁਣ ਤਾਂ ਜਥੇਦਾਰ ਸਾਹਿਬ ਨੇ ਕਹਿ ਹੀ ਦਿੱਤਾ ਵੀ ਅਸਤੀਫੇ ਪ੍ਰਵਾਨ ਕਰਕੇ ਆ ਜਾਓ, ਵੀ ਇਹ ਤਾਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਦਿੱਤਾ। ਇਹ ਦੇਰੀ ਦਾ ਕਾਰਨ ਜਿਹੜਾ ਇਹ ਉਹ ਬਿਹਤਰ ਜਾਣਦੇ ਆ, ਪਰ ਇਹ ਜਿਹੜੀ ਦੇਰੀ ਹੋ ਰਹੀ ਹੈ dalla ਸਾਹਿਬ, ਇਹ ਨੁਕਸਾਨਦਾਇਕ ਸਾਬਤ ਜ਼ਰੂਰ ਹੋ ਸਕਦੀ ਹੈ।
ਦੇਖੋ, ਹੁਣ ਤਾਂ ਹਰ ਕੋਈ ਇਹ ਗੱਲ ਮਹਿਸੂਸ ਕਰਦਾ ਹੈ, ਅਕਾਲੀ ਦਲ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਹ ਮਹਿਸੂਸ ਕਰਦੇ ਹੋਣਗੇ, ਪਰ ਇੱਕ ਕਹਾਵਤ ਵੀ ਹੈ ਨਾ ਜੀ, ਜਿਹੜਾ ਅੜਿਆ ਉਹ ਝੜਿਆ। ਸੋ ਜੇ ਤੁਸੀਂ ਸਹੀ ਪਾਸੇ ਛੇਤੀ ਫੈਸਲਾ ਨਹੀਂ ਕਰਦੇ, ਸਹੀ ਗੱਲ ਕਰਨ ਨੂੰ ਜ਼ਿਆਦਾ ਸਮਾਂ ਲਾਉਂਗੇ, ਤੇ ਕਹਿੰਦੇ ਨੇ ਨਾ ਦੇਰ ਨਾਲ ਅਗਰ ਮਿਲਿਆ ਇਨਸਾਫ ਹੈ ਉਹ ਇਨਸਾਫ ਹੀ ਨਹੀਂ ਰਹਿੰਦਾ। ਇਸ ਕਰਕੇ ਅਗਰ ਤੁਸੀਂ ਸਜ਼ਾ ਵੀ ਭੁਗਤਣੀ ਹੈ, ਮਾਫੀ ਵੀ ਮੰਗਣੀ ਹੈ, ਤੇ ਤੁਸੀਂ ਉਹਦੇ ਵਿੱਚ ਆਪਣੀ ਸ਼ਰਧਾ ਨਹੀਂ ਦਿਖਾ ਪਾ ਰਹੇ, ਸਮਰਪਣ ਨਹੀਂ ਦਿਖਾ ਪਾ ਰਹੇ, ਫਿਰ ਉਹ ਬੇਫਜ਼ੂਲ ਹੋ ਜਾਂਦੀ ਹੈ ਗੱਲ।
ਵੈਸੇ
ਉਹੀ ਉਸ ਪਾਸੇ ਗੱਲ ਜਾ ਰਹੀ ਹੈ।
ਸੁਖਬੀਰ badal ਨੇ ਵੀ ਕੱਲ ਇਹੋ ਗੱਲ ਕਹੀ ਸੀ ਜਦੋਂ ਉੱਥੇ ਵਰਕਰਾਂ ਨਾਲ ਗੱਲ ਕਰ ਰਹੇ ਸੀ, ਕਹਿੰਦੇ ਅਕਾਲੀ ਦਲ ਆਰਾਮ ਕਰ ਰਿਹਾ ਸੀ, ਹੁਣ ਆਪਾਂ ਉੱਠ ਗਏ ਆ ਤੇ ਹੁਣ ਆਪਾਂ ਸਰਗਰਮ ਹੋਣਾ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਰਕਿੰਗ ਕਮੇਟੀ ਕਦੋਂ ਸੱਦੀ ਜਾਂਦੀ ਹੈ, ਜਥੇਦਾਰ ਸਾਹਿਬਾਨਾਂ ਦੀ meeting ਕਦੋਂ ਹੁੰਦੀ ਹੈ, ਉਹਦਾ ਏਜੰਡਾ ਕੀ ਹੁੰਦਾ, ਉਹ ਤੋਂ ਕੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਕੀ ਸੰਕੇਤ ਮਿਲਦੇ ਆ। ਤੇ ਸਿਮਰਨਜੀਤ ਸਿੰਘ ਮਾਨ ਤੇ ਤਰਸੇਮ ਸਿੰਘ ਜਿਹੜੇ ਅੰਮ੍ਰਿਤਪਾਲ ਦੇ ਪਿਤਾ, ਇਹ ਲਗਭਗ ਇਸ ਵੇਲੇ ਵੱਖੋ-ਵੱਖ ਰਾਵਾਂ ਦੇ ਉੱਤੇ ਦਿਖਾਈ ਦਿੰਦੇ ਆ। dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ। ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਆ ਤੇ ਆਪਣੇ ਵਡਮੁੱਲੇ ਵਿਚਾਰ ਕਮੈਂਟਸ ਦੇ ਰੂਪ ਦੇ ਵਿੱਚ ਸਾਨੂੰ ਭੇਜਦੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਔਰ ਕੋਈ ਵੀ ਧਿਰ ਜਿਹੜੀ ਹੈ ਉਹ ਅਗਰ ਸਾਡੀ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਦੇ ਰਾਹੀਂ ਅੱਗੇ ਵਧਾਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।